ਏ ਏ
ਮੰਨ ਗਿਆ ਉਸਤਾਦ, ਮੰਨ ਗਿਆ ਉਸਤਾਦ।
ਆ
ਉਸਤਾਦ
ਆ ਆ ਅੱਡੀ ਵੱਜੇ ਤੇ ਤਾਂ ਮੈਂ ਕਹਾਂ ਬਹਿਣ ਗਈਆਂ ਬਹਿ ਅੱਡੀ ਵੱਜੇ ਓਏ ਅੱਡੀ ਵੱਜੇ।
ਉਸਤਾਦ, ਮੇਰੇ ਤੇ ਕੁਛ ਆ ਰਿਹਾ ਹੈ ਉਸਤਾਦ, ਆ ਰਿਹਾ ਉਸਤਾਦ, ਆ ਰਿਹਾ ਉਸਤਾਦ।
ਆ ਗਿਆ ਭੂਤ ਪ੍ਰੇਤਾਂ ਵਾਲੀਆਂ ਮੇਰੇ ਨੱਚਦੀ ਦੇ, ਮੇਰੇ ਨੱਚਦੀ ਦੇ, ਮੇਰੇ ਨੱਚਦੀ ਦੇ ਖੁੱਲ ਗਿਆ ਬੁਆਲ, ਭਾਬੀ ਮੇਰੀ ਗੁੱਤ ਕਰ ਦੇ। ਨੱਚਦੀ ਦੇ ਖੁੱਲ ਗਿਆ ਬੁਆਲ, ਨੱਚਦੀ ਦੇ, ਨੱਚਦੀ ਦੇ, ਨੱਚਦੀ ਦੇ।
ਉਸਤਾਦ, ਛਾਲ ਮਾਰਾ ਦੇ ਉੱਤੋਂ ਦੀ, ਛਾਲ ਮਾਰਾ ਉਸਤਾਦ।
ਹਾਂ ਹਾਂ, ਓ ਨਾ ਰੇ, ਖੜ ਜਾ ਓਏ, ਖੜ ਜਾ ਓਏ। ਮੇਰੇ ਚ ਮੇਰੇ ਸਾਲੇ ਦੀ ਮੈਨੂੰ ਲੱਗਦਾ ਚੌਂਕੀ ਲਾ ਲਗੇ ਓਏ।
ਉਸਤਾਦ ਲਾ ਚੌਂਕੀ ਲਾ ਉਸਤਾਦ, ਚੌਂਕੀ ਲਾ ਉਸਤਾਦ, ਉਸਤਾਦ ਚੌਂਕੀ ਲਾ ਲੈ, ਚੌਂਕੀ ਲਾ ਲੈ ਉਸਤਾਦ।
ਇਹਦਾ ਕੋਈ ਬਾਬਾ ਆ ਗਿਆ, ਪੁੱਛਾਂ ਦੇਊ ਓਏ। ਹੈਂ ਹੈਂ, ਓਏ ਮੇਰੇ ਸਾਲੇ ਉਸਤਾਦ ਦੀ ਗੱਦੀ ਤੇ ਬਹਿ ਗਿਆ। ਉਸਤਾਦ ਦੀ ਗੱਦੀ ਤੇ ਨਹੀਂ ਬਹਿਣਾ ਪੁੱਤ। ਨਹੀਂ ਨਹੀਂ, ਮੇਰੇ ਚ ਕੁਛ ਆ ਗਿਆ, ਮੇਰੇ ਚ ਕੁਛ ਆ ਗਿਆ, ਮੇਰੇ ਚ ਕੁਛ ਆ ਗਿਆ।
ਠੀਕ ਹੈ ਉਸਤਾਦ, ਠੀਕ ਹੈ ਉਸਤਾਦ। ਉਸਤਾਦ ਰਸਮ ਪਸਮ ਕਰਾਂ ਉਸਤਾਦ, ਫੂਕ ਮਾਰ ਦੀ ਮਾੜੇ।
ਰਸਮਾ ਪਸਮਾ ਕਰ ਲੈ ਚੇਲਿਆ। ਉਹ ਮਾਰ ਓਏ, ਚਲ ਆ ਚੇਲਿਆ।
ਹਾਂ ਉਸਤਾਦ, ਹਾਂ ਉਸਤਾਦ, ਮੇਰੇ ਚ ਕੁਛ ਆ ਰਿਹਾ ਉਸਤਾਦ, ਮੇਰੇ ਚ ਕੁਛ ਆ ਰਿਹਾ ਉਸਤਾਦ।
ਸ਼ਾਂਤ ਸ਼ਾਂਤ, ਅਗਨੀ ਦੇਵਤਾ ਸ਼ਾਂਤੀ ਸ਼ਾਂਤੀ।
ਉਸਤਾਦ ਖੂਨ ਮੰਗ ਰਿਹਾ ਮੈਂ।
ਹਾਂ, ਖੂਨ ਮੰਗ ਰਿਹਾ, ਖੂਨ ਦੇ ਲੈ। ਆ ਜਾ, ਆ ਜਾ, ਖੂਨ ਦੇ ਮੈਂ ਪੁੱਤ, ਆ ਜਾ। ਪਾਸ਼ਮ ਫੂਕ ਕੇ ਕੇ ਲੈ ਕੇ ਆ ਤੇਰੇ ਤਿਲਕ ਲਾਵਾਂ ਓਏ। ਪਾਸ਼ਮ ਫੂਕ ਕੇ ਆ, ਪਾਸ਼ਮ ਫੂਕ ਆ। ਆ ਆ ਆ ਜਾ, ਆ ਜਾ।
ਉਸਤਾਦ ਲੈ ਲਾ ਦੇ ਉਸਤਾਦ
ਆ ਲੈ, ਬੇਫਿਕਰ ਹੋ ਜਾ, ਰਹਿਣੀ ਆ ਚੱਲਿਆ, ਕਰ ਜਾ।
ਉਸਤਾਦ ਹਾਂ ਚੱਲ
ਆਈ ਮੇਰੇ ਛੜਿਆ ਵੱਢਿਆ ਗਿਆ ਗੂਠਾ ਵੇ, ਸਾਈਡ ਤੇ ਹੋ ਜਾ ਚੇਲਿਆ। ਲੈ ਤਿਲਕ ਤੇਰੇ।
ਉਸਤਾਦ, ਮੇਰੇ ਚ ਕੁਛ ਆ ਰਿਹਾ
ਕੁਛ ਨਹੀਂ ਆ ਰਿਹਾ। ਸ਼ਹਿਰੀਆਂ ਜਿਹੜੀਆਂ ਭੂਤ ਪ੍ਰੇਤਾਂ ਸੀ, ਉਹਨਾਂ ਨੇ ਇਸ਼ਕ ਦਾ ਪਾਇਆ ਗੜਦਾ।
ਹੈ। ਹਾਂ ਉਸਤਾਦ,
ਜਦੋਂ ਮੈਂ ਇੱਥੇ ਮੰਤਰ ਫੂਕੇ, ਇਸ਼ਕ ਦਾ ਗੜਦਾ ਪੈ ਰਿਹਾ ਸੀ, ਪਰ ਉੱਪਰ ਮੇਰੇ ਨਾਲ ਤਿੰਨ ਪ੍ਰੇਤਾਂ ਨੱਚ ਰਹੀਆਂ ਸੀ।
ਹਾਂ ਅੱਛਾ ਉਸਤਾਦ, ਅੱਛਾ ਉਸਤਾਦ।
ਇੱਕ ਪ੍ਰੇਤ ਬੜੀ ਛੋੜੀ ਸਿੱਧੇ ਲੈ ਗਏ।
ਅੱਛਾ ਨਾਲ ਗੱਲ ਕਰਾ ਦੇ,
ਫੇਰ ਇੱਕ ਗੱਲ ਸੁਣ, ਖੜ ਜੇ, ਐ ਛਟਕਾਂ ਨਹੀਂ ਹੁੰਦੀਆਂ ਚੇਲਿਆ। ਹਲੇ ਤਾਂ ਮੇਰੇ ਸਾਲੇ ਦਾ ਮੇਰੇ ਨਾਲ ਤਾਂ ਫਰੈਂਡਸ਼ਿਪ।
ਕਰਾ ਦੇ, ਕਰਾ ਦੇ ਉਸਤਾਦ,
ਉਹ ਪ੍ਰੇਤ ਫਸਾਉਣੀ ਬਹੁਤ ਔਖੀ ਆ, ਭੂਤ ਸੌਖੀ ਆ, ਠੀਕ ਹੈ ਨਾ? ਖੜ ਜਾ, ਮੈਨੂੰ ਪ੍ਰੋਪਰ ਤਰੀਕੇ ਨਾਲ ਚੇਲਾ ਮੰਨ ਲੈਣ ਦੇ, ਠੀਕ ਹੈ ਨਾ? ਨਾਲੇ ਗੱਲ ਸੁਣ, ਧਿਆਨ ਯੋਗ ਗੱਲਾਂ ਚੇਲਿਆ।
ਕਰਾ ਦੇ ਉਸਤਾਦ।
ਉਹ ਖੜ ਜਾ, ਧਿਆਨ ਯੋਗ ਗੱਲਾਂ। ਬਦਮਾਸ਼ੀ ਤੇ ਆਸ਼ਕੀ ਦਾ ਕੋਈ ਮੇਲ ਨਹੀਂ ਹੁੰਦਾ।
ਅੱਛਾ ਉਸਤਾਦ,
ਜਿਹਦਾ ਜਨਾਨੀ ਮਰਾਉਂਦੀ ਹੈ, ਕਿੱਡਾ ਵੀ ਬਦਮਾਸ਼ ਹੋਵੇ, ਜਨਾਨੀ ਦੀ ਵਜ੍ਹਾ ਨਾਲ ਮਰੂ ਹੈ।
ਅੱਛਾ।